ਵੀਰੋ, ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ? ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਆ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ, ਪਹਿਲਾਂ ਹੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ। ਇਹਨਾਂ ਨੇ ਚਿੱਟੇ ਰੰਗ ਦੇ ਸੱਥਰ ਵਿਛਾ ਤੇ ਘਰਾਂ 'ਚ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ। ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਆ, ਸਾਰੇ ਹੀ ਤੜਫਦੇ ਆ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ ਵੀ, ਸਾਰੇ। ਉਹ ਕਹਿੰਦੇ, ਨਾ ਜੀ, ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ, ਅੱਛਾ, ਉਹੀ ਰਹਿ ਗਏ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ। ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸੇ ਪੰਗਾ ਲੈ ਬੈਠੀਏ, ਅੱਧਾ ਦਿਨ ਤਾਂ ਕੱਲੀ ਰੇਹ ਦੀ ਬੋਰੀ ਖੋਲ੍ਹਣ ਨੂੰ ਜਾਂਦਾ ਫਿਰ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ। ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ, ਸੁਲਝਾਈ ਜਾਂਦੇ ਆ।